ਘਰ ਵਿੱਚ ਬਿਨਾਂ ਕਿਸੇ ਕਾਰਨ ਅਚਾਨਕ ਖੁਸ਼ਬੂ ਆ ਜਾਣਾ, ਮਹਿਕ ਆਸੇ-ਪਾਸੇ ਬਿਖਰ ਜਾਵੇ, ਕਈ ਵਾਰੀ ਫੁੱਲਾਂ ਵਰਗੀ ਮਿੱਠੀ ਵਾਸ ਤੇ ਕਈ ਵਾਰੀ ਕੋਈ ਅਜਿਹੀ ਗੰਧ ਜੋ ਮਨ ਅਸਥਿਰ ਕਰ ਦੇਵੇ। ਮੈਂ ਡਾਕਟਰ 13 Kaur ਲੈ ਕੇ ਆਈ ਹਾਂ ਇੱਕ ਐਸਾ ਵਿਲੱਖਣ ਵਿਸ਼ਾ ਜਿਹਦਾ ਅਨੁਭਵ ਹਰੇਕ ਨੇ ਕਦੇ ਨਾ ਕਦੇ ਕੀਤਾ ਹੈ। ਮੈਂ ਬਹੁਤ ਵਾਰ ਮਹਾਂਪੁਰਸ਼ਾਂ ਦੇ ਮੂੰਹੋਂ ਸੁਣਿਆ, ਗਿਆਨਵਾਨ ਪਹੁੰਚੇ ਹੋਏ ਰਿਸ਼ੀ ਮੁਨੀ ਅਵਤਾਰ ਇਹ ਕਹਿੰਦੇ ਆਏ ਆ ਕਿ ਜਦੋਂ ਤੁਸੀਂ ਮੈਡੀਟੇਟ ਕਰਦੇ ਹੋ, ਕਿਸੇ ਬੀਜ ਮੰਤਰ ਦਾ ਸੱਚੇ ਮਨੋਂ ਸਿਮਰਨ ਕਰਦੇ ਹੋ, ਤਾਂ ਫਿਰ ਤੁਹਾਡੀ ਤਪੱਸਿਆ ਉਦੋਂ ਕਾਮਯਾਬ ਹੋ ਜਾਂਦੀ ਆ, ਤੁਹਾਡੀ ਮਿਹਨਤ ਨੂੰ ਉਦੋਂ ਬੂਰ ਲੱਗ ਜਾਂਦਾ ਜਦੋਂ ਤੁਹਾਨੂੰ ਇੱਦਾਂ ਦੀ ਕਲੀਆਂ ਦੀ ਫਰੈਗਰੈਂਸ, ਖੁਸ਼ਬੂ, ਸਮੈਲ ਆਉਣ ਲੱਗ ਪਏ ਜੋ ਕਦੀ ਤੁਸੀਂ ਸਮੈਲ ਕੀਤੀ ਹੀ ਨਾ ਹੋਵੇ ਆਪਣੀ ਪੂਰੇ ਜੀਵਨ 'ਚ। ਅੱਜ ਮੈਂ ਮੇਰੇ ਪਿਆਰੇ ਦਰਸ਼ਕੋ ਇਸੇ ਸੁਗੰਧ ਦੀ ਗੱਲ ਕਰਨ ਜਾ ਰਹੀ ਹਾਂ। ਇਹ ਅਦਭੁਤ ਅਗੰਮੀ ਸੁਗੰਧ ਜਿਹੜੀ ਵਿਰਲਿਆਂ ਨੂੰ ਨਸੀਬ ਹੁੰਦੀ ਆ। ਕੀ ਇਹ ਸਿਰਫ ਹਵਾ ਦੀ ਖੇਡ ਆ ਤੇ ਜਾਂ ਫਿਰ ਕਿਸੇ ਅਦ੍ਰਿਸ਼ਟ ਸੰਕੇਤ ਦਾ ਪ੍ਰਗਟਾਵਾ? ਵੀਡੀਓ ਦੇ ਅੰਤ ਤੱਕ ਮੇਰੇ ਨਾਲ ਰਹੋ, ਮੈਂ ਤੁਹਾਨੂੰ ਇੱਕ ਐਸਾ ਉਪਾਅ ਵੀ ਦੱਸਾਂਗੀ ਜੋ ਘਰ ਦੀ ਸੁਗੰਧਿਤ ਊਰਜਾ ਨੂੰ ਤੁਰੰਤ ਸੰਤੁਲਿਤ ਕਰ ਦਿੰਦਾ ਹੈ। ਅਦ੍ਰਿਸ਼ਟ ਸੁਗੰਧਾਂ ਦਾ ਵਿਗਿਆਨ ਦੱਸਣ ਲੱਗੀ ਹਾਂ, ਕਿਹੋ ਜਿਹੀ ਸੁਗੰਧ ਆਏ ਤੇ ਉਸ ਨੂੰ ਕਿਹੋ ਜਿਹਾ ਲੱਛਣ ਸਮਝਣਾ ਆ, ਕੀ ਉਹ ਅਸਰ ਕਰੇਗੀ ਤੁਹਾਡੇ ਘਰ ਤੇ, ਤੇ ਉਸ ਤੇ ਮੈਂ ਕੁਝ ਜੋਤਿਸ਼ੀ ਰਾਜ ਖੋਲ੍ਹਣ ਜਾ ਰਹੀ ਹਾਂ। ਕਈ ਵਾਰੀ ਨਾ ਘਰ ਦੇ ਵਿੱਚ ਤੁਸੀਂ ਬੈਠੇ ਹੋ, ਸਾਰੇ ਆਪਣੀਆਂ ਗੱਲਾਂ ਬਾਤਾਂ ਕਰ ਰਹੇ ਹੋ, ਅਚਾਨਕ ਕੋਈ ਮਿੱਠੀ ਜਾਂ ਖੁਸ਼ਬੂਦਾਰ ਹਵਾ ਵਗਦੀ ਆ, ਰੁਮਕਦੀ ਆ, ਮਿੰਨੀ ਮਿੰਨੀ ਮਿੰਨੀ, ਜਿਵੇਂ ਕਿਸੇ ਨੇ ਤਾਜ਼ਾ ਚੰਬੇ ਦੇ ਫੁੱਲ ਤੁਹਾਡੇ ਅੱਗੇ ਲਿਆ ਕੇ ਰੱਖਤੇ ਹੋਣ। ਪਰ ਆਲੇ ਦੁਆਲੇ ਕਿਤੇ ਕੋਈ ਕਾਰਨ ਤਾਂ ਦਿਸਦਾ ਨਹੀਂ, ਨਾ ਹਵਾ ਚਲੀ, ਨਾ ਫੁੱਲ ਖਿੜੇ ਪਏ ਨੇ, ਕੋਈ ਗਮਲਾ ਨਹੀਂ ਲੱਗਾ, ਕੋਈ ਔਰਨਾਮੈਂਟਲ ਪਲਾਂਟ ਨਹੀਂ ਹੈ ਆਲੇ ਦੁਆਲੇ, ਕਿਸੇ ਆਂਢ ਗੁਆਂਢ 'ਚ ਨਰਸਰੀ ਨਹੀਂ ਹੈ। ਤੇ ਫਿਰ ਕਈ ਵਾਰੀ ਉਹ ਸੁਗੰਧ ਮਿੱਠੀ ਹੁੰਦੀ ਆ, ਮਿੱਠੀ ਮਿਠਾਸ, ਤੇ ਕਈ ਵਾਰੀ ਗਹਿਰੀ ਮਿੱਟੀ ਦੀ ਵਾਸ। ਮਿੱਟੀ ਤੇ ਪਾਣੀ ਤਰੌਂਕਦੇ ਆ ਨਾ, ਜਾਂ ਫਿਰ ਮੀਂਹ ਦੇ ਛਰਾਟੇ ਦੀਆਂ ਪਹਿਲੀਆਂ ਬੂੰਦਾਂ ਜਦੋਂ ਧਰਤ ਦੀ ਤਪਸ਼ ਨੂੰ ਖਤਮ ਕਰਦੀਆਂ, ਇੱਕ ਉਹ ਅਗੰਮੀ ਮਹਿਕ ਜਿੱਥੇ ਲੰਬੇ ਲੰਬੇ ਸਾਹ ਲੈਣ ਨੂੰ ਦਿਲ ਕਰਦਾ, ਕਈ ਵਾਰੀ ਉਹ ਮਿੱਟੀ ਦੀ ਵਾਸ ਨਜ਼ਰ ਆਉਂਦੀ। ਕਈ ਵਾਰੀ ਤਾਂ ਬਿਨਾਂ ਕਿਸੇ ਕਾਰਨ ਦੁਰਗੰਧ ਵੀ ਮਹਿਸੂਸ ਹੁੰਦੀ ਹੈ।
ਇੱਦਾਂ ਦੀ ਦੁਰਗੰਧ ਜਿਹੜੀ ਆਮ ਦੁਰਗੰਧਾਂ ਵਰਗੀ ਨਹੀਂ ਹੁੰਦੀ। ਇਸ ਦੁਰਗੰਧ ਤੇ ਤਾਂ ਮੈਂ ਬਹੁਤ ਵੀਡੀਓ ਪਾਈਆਂ ਆ, ਇਹ ਤੁਸੀਂ ਦੇਖ ਲੈਣੀਆਂ। ਇਹ ਸਿਰਫ ਸੈਂਸਰੀ ਭਰਮ ਨਹੀਂ ਹੈ ਕਿ ਸੁੰਘਣ ਸ਼ਕਤੀ ਦਾ ਕੋਈ ਭਰਮ ਹੋਇਆ। ਆਪਾਂ ਕਹਿੰਦੇ ਤੈਨੂੰ ਤਾਂ ਭੁਲੇਖਾ ਲੱਗਾ ਹੋਣਾ, ਮੈਨੂੰ ਤਾਂ ਆਈ ਨਹੀਂ। ਆਉਣੀ ਉਹਨੂੰ ਹੀ ਆ, ਕਿਉਂਕਿ ਇਹ ਅਗੰਮੀ ਆ, ਇਹ ਅਦਭੁਤ ਆ, ਇਹ ਸੂਖਮ ਆ, ਇਹ ਆਉਣੀ ਉਹਨੂੰ ਆ ਜਿਹੜਾ ਰਮ ਗਿਆ ਉਸ ਕਰਤਾਰ 'ਚ। ਇੱਦਾਂ ਨਹੀਂ ਕਹਿਣਾ ਕਿ ਇਹ ਸੈਂਸਰੀ ਭਰਮ ਆ, ਭਾਵ ਸੁੰਘਣ ਸ਼ਕਤੀ ਜਾਂ ਨੱਕ ਦਾ ਭਰਮ ਭੁਲੇਖਾ ਨਹੀਂ ਆ, ਇਹ ਊਰਜਾ ਦਾ ਸੰਕੇਤ ਆ। ਸੁਗੰਧਾਂ ਰਾਹੀਂ ਅਦ੍ਰਿਸ਼ਟ ਸ਼ਕਤੀਆਂ, ਆਤਮਿਕ ਊਰਜਾ ਤੇ ਗ੍ਰਹਿ ਪ੍ਰਭਾਵ ਮਨੁੱਖ ਨਾਲ ਸੰਚਾਰ ਕਰਦੇ ਆ, ਤੁਹਾਡੇ ਨਾਲ ਉਹ ਜੁੜਨਾ ਚਾਹੁੰਦੇ ਆ। ਅਦ੍ਰਿਸ਼ਟ ਸ਼ਕਤੀਆਂ, ਆਤਮਿਕ ਊਰਜਾ ਤੁਹਾਨੂੰ ਦੱਸਣਾ ਚਾਹੁੰਦੀ ਆ ਕਿ ਮੈਂ ਤੇਰੀ ਹੈਲਪ ਲਈ ਨੇੜੇ ਤੇੜੇ ਆ, ਤੇਰੇ ਹਰ ਕਸ਼ਟ ਨੂੰ ਹਰਨਾ ਮੈਂ। ਇਸ਼ਾਰਾ ਆ, ਇਸ ਇਸ਼ਾਰੇ ਨੂੰ ਸਮਝਣਾ। ਦੇਖੋ ਫਿਰ ਜਿਹੜੀ ਸੁਗੰਧ ਤੁਸੀਂ ਮਹਿਸੂਸ ਕੀਤੀ ਉਹਦਾ ਸੰਕੇਤ ਜਾਂ ਆਤਮਿਕ ਵਿਗਿਆਨ ਇਸ ਬਾਰੇ ਕੀ ਕਹਿੰਦਾ ਹੈ? ਸੁਗੰਧ ਹਵਾ ਵਿੱਚ ਨਹੀਂ ਹੈ, ਪਹਿਲੀ ਗੱਲ ਮਨ ਵਿੱਚ ਵਸਦੀ ਹੈ, ਅੰਤਰ ਮਨ 'ਚ, ਡੂੰਘੀਆਂ ਪਰਤਾਂ 'ਚ। ਜਦੋਂ ਕਿਸੇ ਘਰ 'ਚ ਧਾਰਮਿਕ ਊਰਜਾ, ਸ਼ੁੱਧ ਭਾਵਨਾ ਜਾਂ ਫਿਰ ਪੁੰਨ ਦੇ ਕਰਮ ਬਹੁਤ ਜ਼ਿਆਦਾ ਤੁਸੀਂ ਕਰਦੇ ਹੋ ਨਾ, ਤਾਂ ਫਿਰ ਆਕਾਸ਼ੀ ਤੱਤਾਂ ਦੇ ਰਾਹੀਂ ਇੱਕ ਸੁਗੰਧ ਸੰਚਾਰ ਹੁੰਦਾ ਆ। ਇਹ ਤਾਂ ਉੱਪਰਲੇ ਮੰਡਲਾਂ ਤੋਂ ਆਈ ਆ। ਇਹ ਆਤਮਿਕ ਪੱਧਰ ਤੇ ਦਰਸਾਉਂਦਾ ਆ ਕਿ ਤੁਹਾਡੇ ਘਰ ਦੀ ਕੰਪਨ ਊਰਜਾ ਬਹੁਤ ਉੱਚੀ ਹੋ ਰਹੀ ਹੈ, ਹਾਈ ਲੈਵਲ ਦੀ। ਜੇ ਇਹ ਖੁਸ਼ਬੂ ਫੁੱਲਾਂ, ਚੰਦਨ ਜਾਂ ਗੰਧ ਰਸ ਵਰਗੀ ਲੱਗੇ ਤਾਂ ਇਹ ਸ਼ੁੱਧ ਊਰਜਾ ਦਾ ਸੰਕੇਤ ਹੈ। ਮੰਨ ਕੇ ਚੱਲਿਓ ਕਿ ਮਿਹਰਬਾਨ ਹੈ ਕੋਈ ਅਗੰਮੀ ਸ਼ਕਤੀ ਤੁਹਾਡੇ ਉੱਤੇ, ਤੁਹਾਡੇ ਸਾਰੇ ਕਾਰਜ ਰਾਸ ਹੋਣੇ ਆ। ਉਹ ਕਹਿਣਾ ਚਾਹ ਰਹੀ ਹੈ ਕਿ ਤੁਸੀਂ ਇਕੱਲੇ ਨਹੀਂ ਹੋ, ਮੈਂ ਤੁਹਾਡੇ ਪਿੱਛੇ ਹਾਂ, ਸਪੋਰਟਰ। ਘਰ ਦੇ ਵਿੱਚ ਆਤਮਿਕ ਸੁਰੱਖਿਆ ਮੰਡਲ ਬਣ ਰਿਹਾ ਹੁੰਦਾ। ਪਰ ਜੇ ਕਦੇ ਬਿਨਾਂ ਕਾਰਨ ਬੱਦੀ ਜਿਹੀ ਗੰਦੀ ਬਾਸ ਜਾਂ ਜਲੀ ਹੋਈ ਮਾਸ ਦੀ, ਵਾਲਾਂ ਦੀ ਵਾਸ ਆਵੇ ਤਾਂ ਸਮਝੋ ਘਰ ਦੀ ਊਰਜਾ ਡੋਲ ਰਹੀ ਹੈ ਕਿਸੇ ਗ੍ਰਹਿ ਜਾਂ ਕਿਸੇ ਅਦ੍ਰਿਸ਼ਟ ਮਾੜੇ ਪ੍ਰਭਾਵ ਕਰਕੇ। ਮੈਂ ਦੱਸਣ ਲੱਗੀ ਹਾਂ ਕਿ ਕਿਸ ਗ੍ਰਹਿ ਦੀ ਸੁਗੰਧ, ਮਹਿਕ ਨੂੰ ਤੁਸੀਂ ਕਿਸ ਤਰ੍ਹਾਂ ਪਛਾਣਨਾ ਹੈ, ਗ੍ਰਹਿ ਸੰਬੰਧ ਤੇ ਸੁਗੰਧਾਂ ਦਾ ਤੁਹਾਡੇ ਉੱਪਰ ਪੈਣ ਵਾਲਾ ਪ੍ਰਭਾਵ ਕੀ ਹੈ। ਅੱਜ ਦਾ ਟੌਪਿਕ ਅਹਿਮ ਆ, ਡਿਫਰੈਂਟ ਹੈ, ਕਦੀ ਵੀ ਮੈਂ ਰੈਪੀਟੀਸ਼ਨ ਨਹੀਂ ਕਰਦੀ। ਹਰ ਗ੍ਰਹਿ ਦੀ ਆਪਣੀ ਵਾਸ ਹੈ। ਸੂਰਜ ਨਾਲ ਜੁੜਿਆ ਗ੍ਰਹਿ, ਉਹਦੀ ਆਪਣੀ ਵਾਸ ਹੈ, ਚੰਦਨ ਤੇ ਧੂਪ ਵਰਗੀ ਗਰਮ, ਨਿੱਘੀ ਤੇ ਪਵਿੱਤਰ। ਚੰਦਰਮਾ ਦੀ ਠੰਡੀ ਫੁੱਲਾਂ ਵਰਗੀ ਮਨ ਸ਼ਾਂਤ ਕਰਨ ਵਾਲੀ। ਜਦੋਂ ਤੁਸੀਂ ਸਮੈਲ ਕਰਦੇ ਹੋ ਨਾ ਉਹਨੂੰ, ਤਾਂ ਫਿਰ ਤੁਹਾਡੇ ਤੇ ਇਹ ਅਸਰ ਹੁੰਦਾ ਹੈ ਤੇ ਤੁਸੀਂ ਪਛਾਣ ਲੈਣਾ ਕਿ ਸੂਰਜ ਗ੍ਰਹਿ ਨਾਲ ਜੁੜੀ ਵਾਸ ਹੈ ਜਾਂ ਚੰਦਰਮਾ ਨਾਲ ਹੈ ਜਾਂ ਕਿਸੇ ਹੋਰ ਗ੍ਰਹਿ ਨਾਲ। ਮੈਂ ਗ੍ਰਹਿਾਂ ਦੀ ਤਰਤੀਬ ਦੇ ਰਹੀ ਹਾਂ, ਨਾਲ ਦੱਸ ਰਹੀ ਹਾਂ ਉਸ ਸੁਗੰਧ ਨੂੰ ਪਛਾਣਨਾ ਕਿ ਉਹ ਫਰੈਗਰੈਂਸ ਕਿਹੋ ਜਿਹੀ ਹੋਏਗੀ।
ਸੋ ਸੂਰਜ ਦੀ ਚੰਦਨ ਤੇ ਧੂਪ ਵਰਗੀ ਗਰਮ ਤੇ ਪਵਿੱਤਰ, ਚੰਦਰਮਾ ਦੀ ਠੰਡੀ ਠਾਰ ਫੁੱਲਾਂ ਵਰਗੀ ਮਨ ਸ਼ਾਂਤ ਕਰਨ ਵਾਲੀ, ਤੇ ਮੰਗਲ ਦੀ ਤੇਜ਼ ਤਿੱਖੀ ਗੁਲਕੰਦ ਹੈ ਨਾ ਜਿਸ ਤਰ੍ਹਾਂ, ਜਾਂ ਅਗਰ ਬੱਤੀ ਤੁਸੀਂ ਜਲਾਉਂਦੇ ਆ ਉਸ ਜਲਣ ਵਾਲੀ ਵਾਸ। ਜੇ ਬੁੱਧ ਗ੍ਰਹਿ ਦੀ ਵਾਸ ਹੈ, ਹਰੀਆਂ ਪੱਤੀਆਂ, ਜਿੱਦਾਂ ਆਪਾਂ ਲੈਮਨ ਗ੍ਰਾਸ ਟਰੀ ਤੋੜ ਲਿਆ, ਉਹਦੇ ਪੱਤੇ ਤੋੜ ਲਏ ਜਾਂ ਨਿੰਬੂ ਦੇ ਪੱਤੇ ਤੋੜ ਲਏ, ਉਹਨਾਂ ਨੂੰ ਰੱਬ ਕੀਤਾ, ਹਰੀ ਪੱਤੀ ਨਿੰਬੂ ਵਰਗੀ, ਲਾਈਮ ਜਾਂ ਤਾਜ਼ੀ ਮਿੱਠੀ ਵਰਗੀ ਵਾਸ, ਉਹ ਬੁੱਧ ਦੀ ਵਾਸ ਹੈ। ਗੁਰੂ ਦੀ ਵਾਸ ਮਿੱਠੀ ਤੇ ਹਲਕੀ ਸੁਗੰਧ ਜੋ ਆਤਮ ਵਿਸ਼ਵਾਸ ਤੁਹਾਡੇ 'ਚ ਭਰਦਾ ਹੈ ਜਦੋਂ ਤੁਸੀਂ ਸਮੈਲ ਕਰ ਲਿਆ ਉਸ ਨੂੰ। ਇਹ ਐਵੇਂ ਨਹੀਂ ਆਉਂਦੀਆਂ, ਇਹ ਐਵੇਂ ਨਹੀਂ ਮਿਲਦੀਆਂ, ਇਹ ਵਿਰਲਿਆਂ ਦੇ ਹਿੱਸੇ ਆਉਂਦੀਆਂ, ਮੈਂ ਵਾਰ-ਵਾਰ ਕਹਿ ਰਹੀ ਹਾਂ। ਤੇ ਜੇ ਸ਼ੁੱਕਰ ਦੀ ਵਾਸ ਹੈ, ਉਹ ਇਤਰ ਵਰਗੀ ਸੁਗੰਧ ਹੋਏਗੀ। ਇਤਰ ਕਿਸੇ ਨੇ ਲਾਇਆ ਨਹੀਂ ਪਰ ਤੁਹਾਨੂੰ ਆ ਗਈ, 10 ਜਣਿਆਂ 'ਚੋਂ ਤੁਹਾਨੂੰ ਆਉਣੀ ਹੈ, 20 ਜਣੇ ਭਾਵੇਂ ਬੈਠੇ ਹੋਣ। ਪ੍ਰੇਮ ਤੇ ਸੁੱਖ ਦਾ ਸੰਕੇਤ ਹੈ ਇਸ ਸ਼ੁੱਕਰ ਦੀ ਵਾਸ 'ਚ। ਸ਼ਨੀ ਦੀ ਵਾਸ ਹੈ, ਸ਼ਨੀ ਗ੍ਰਹਿ ਦੀ ਵਾਸ ਹੈ ਜਲੀ ਹੋਈ ਵਾਸ, ਜਾਂ ਲੋਹਾ ਕਿਤੇ ਧੁਖ ਰਿਹਾ, ਕੋਈ ਗੰਧ ਹੈ, ਗਰਮ ਲੋਹਾ ਨਹੀਂ ਹੁੰਦਾ, ਜੋ ਸਾਵਧਾਨੀ ਦੀ ਚੇਤਾਵਨੀ ਹੁੰਦੀ ਹੈ। ਇਹ ਤੁਸੀਂ ਪਛਾਣਨਾ, ਮੈਂ ਦੱਸ ਦਿੱਤਾ। ਜਦੋਂ ਇਹ ਗ੍ਰਹਿ ਆਪਣੀ ਦ੍ਰਿਸ਼ਟੀ ਜਾਂ ਗਤੀ ਬਦਲਦੇ ਆ ਤਾਂ ਇਹ ਸੁਗੰਧਾਂ ਘਰ ਦੇ ਊਰਜਾ ਕੇਂਦਰਾਂ 'ਚ ਪ੍ਰਗਟ ਹੁੰਦੀਆਂ। ਐਨਰਜੀ ਨੋਡ ਆ ਘਰ ਦੇ ਕਿਸੇ ਕੋਨੇ 'ਚ ਆ ਸਕਦੀ ਆ, ਸਪੈਸੀਫਿਕ ਮੈਂ ਦੱਸ ਨਹੀਂ ਸਕਦੀ ਕਿ ਆਹ ਦਿਸ਼ਾ, ਆਹ ਦਿਸ਼ਾ, ਆਹ ਦਿਸ਼ਾ। ਐਨਰਜੀ ਨੋਡ ਬਣਨਾ, ਜਿੱਥੇ ਊਰਜਾ ਕੇਂਦਰ ਬਣ ਗਿਆ ਉੱਥੇ ਤੁਹਾਨੂੰ ਲੰਘਦਿਆਂ ਤੁਸੀਂ ਕ੍ਰਾਸ ਕੀਤਾ ਤਾਂ ਤੁਹਾਨੂੰ ਉਹ ਸੁਗੰਧ ਆ ਜਾਣੀ ਆ। ਹੁਣ ਮੈਂ ਦੱਸਣ ਲੱਗੀ ਹਾਂ ਘਰ ਦੇ ਊਰਜਾ ਕੇਂਦਰ ਭਾਵ ਘਰ ਅੰਦਰਲੀ ਉਹ ਥਾਂ ਜਿੱਥੇ ਜਿੱਥੇ ਤੁਸੀਂ ਇਹ ਖੁਸ਼ਬੂ ਮਹਿਸੂਸ ਕਰ ਸਕਦੇ ਹੋ ਤੇ ਉਹ ਸੁਗੰਧ ਸੰਕੇਤ ਕੀ ਦਿੰਦੀ ਹੈ ਤੁਹਾਨੂੰ, ਜਦੋਂ ਤੁਹਾਡੇ ਨੱਕ ਰਾਹੀਂ ਤੁਹਾਡੇ ਬ੍ਰੇਨ ਨੂੰ ਅਟਰੈਕਟ ਵੀ ਕਰਦੀ ਤੇ ਇਫੈਕਟ ਵੀ ਕਰਦੀ ਹੈ। ਤੁਸੀਂ ਉਸ ਖੁਸ਼ਬੂ ਦਾ ਇਸ਼ਾਰਾ ਕਿੱਦਾਂ ਸਮਝੋਗੇ? ਮੈਂ ਜਿੱਦਾਂ ਕਹਿੰਦੀ ਸੁਪਨਿਆਂ ਨੂੰ ਡੀਕੋਡ ਕਰਨਾ ਸਿੱਖੋ, ਇੱਦਾਂ ਹੀ ਕੁਦਰਤ ਦੇ ਇਹ ਇਸ਼ਾਰੇ ਸਮਝਣੇ ਆ ਤੁਸੀਂ। ਘਰ ਦੇ ਕੁਝ ਥਾਂ ਦੱਸਣ ਲੱਗੀ ਹਾਂ ਮੈਂ। ਤੁਹਾਡਾ ਪੂਜਾ ਸਥਾਨ ਹੋ ਗਿਆ, ਤੁਹਾਡੇ ਮੁੱਖ ਦਹਲੀਜ਼ ਹੋ ਗਈ, ਦਰਵਾਜ਼ੇ ਬਹੁਤੀ ਉੱਥੇ ਆਉਂਦੀ ਹੁੰਦੀ ਹੈ, ਜਾਂ ਫਿਰ ਰਸੋਈ ਘਰ, ਉਹ ਤਾਂ ਪਾਕ ਪਵਿੱਤਰ ਥਾਂ ਆ। ਇਹ ਊਰਜਾ ਸੰਚਾਰ ਕੇਂਦਰ ਆ ਮੁੱਖ ਤਿੰਨ ਕਿਸੇ ਦੇ ਵੀ ਘਰ ਦੇ। ਇੱਥੇ ਆਉਣ ਵਾਲੀ ਅਚਾਨਕ ਸੁਗੰਧ ਦੱਸਦੀ ਆ ਕਿ ਘਰ ਦੀ ਊਰਜਾ ਚੰਗੀ ਦਿਸ਼ਾ ਵਿੱਚ ਵਗ ਰਹੀ ਆ, ਤੁਹਾਡੇ ਤੇ ਪ੍ਰਮਾਤਮਾ ਦੀਆਂ ਅਤੁੱਟ ਮਿਹਰਾਂ ਹਨ। ਬੇਫਿਕਰ ਹੋ ਜਾਓ, ਨਿਸ਼ਚਿੰਤ ਹੋ ਜਾਓ, ਤੁਹਾਡੇ ਨਾਲ ਕੋਈ ਪਾਵਰ, ਸ਼ਕਤੀਸ਼ਾਲੀ ਪਾਵਰ ਤੁਹਾਡੇ ਨਾਲ ਹੈ ਸਭ ਜੀਆਂ ਦੇ। ਪਰ ਜੇ ਇਹ ਸੁਗੰਧ ਸੌਣ ਵਾਲੇ ਕਮਰੇ ਜਾਂ ਸਧਾਰਨ ਥਾਂ ਤੇ ਆਲੇ ਦੁਆਲੇ ਹੋਰ ਇਹਨਾਂ ਤਿੰਨਾਂ ਥਾਵਾਂ ਤੋਂ ਇਲਾਵਾ ਜੋ ਮੈਂ ਮੈਂਸ਼ਨ ਕਰਤੀਆਂ, ਤਾਂ ਉਹ ਉੱਥੇ ਵਾਰ-ਵਾਰ ਆਵੇ ਤਾਂ ਇਹ ਕਿਸੇ ਅਦ੍ਰਿਸ਼ਟ ਪ੍ਰਾਣੀ ਜਾਂ ਗ੍ਰਹਿ ਊਰਜਾ ਦੇ ਪ੍ਰਵੇਸ਼ ਦਾ ਸੰਕੇਤ ਹੋ ਸਕਦੀ ਹੈ। ਕੋਈ ਅਦ੍ਰਿਸ਼ਟ ਪ੍ਰਾਣੀ ਐਂਟਰ ਕਰ ਚੁੱਕਾ ਤੁਹਾਡੇ ਘਰ 'ਚ ਆਤਮਿਕ ਰੂਪ 'ਚ। ਜੇ ਤੁਹਾਡੇ ਬੈੱਡਰੂਮ 'ਚ ਇਹ ਖੁਸ਼ਬੂ ਆਈ ਹੈ ਤਾਂ ਇਹ ਦੇਖ ਲੈਣਾ ਹੁਣ ਤੁਸੀਂ।
ਫਿਰ ਦਿਨ ਤੇ ਸਮੇਂ ਦੇ ਅਨੁਸਾਰ ਵੀ ਸੁਗੰਧਾਂ ਦਾ ਅਰਥ ਹੈ ਕਿ ਇਹ ਖੁਸ਼ਬੂਆਂ, ਇਹ ਮਹਿਕਾਂ ਜੇ ਤੁਹਾਨੂੰ ਤੁਹਾਡੇ ਨੱਕ ਰਾਹੀਂ ਤੁਸੀਂ ਸਮੈਲ ਕਰਦੇ ਹੋ, ਤੁਹਾਨੂੰ ਮਹਿਸੂਸ ਹੋਣ ਲੱਗ ਪਈਆਂ, ਤਾਂ ਫਿਰ ਦਿਨ ਕਿਹੜਾ ਤੇ ਸਮਾਂ ਕਿਹੜਾ ਆ ਤੇ ਤੁਸੀਂ ਉਸ ਹਿਸਾਬ ਨਾਲ ਉਸ ਸੁਗੰਧ ਦਾ ਅਰਥ ਕੀ ਲੈਣਾ, ਇਸ ਗੱਲ ਨੂੰ ਵੀ ਸਮਝ ਲਓ। ਜੇ ਤਾਂ ਤੁਹਾਨੂੰ ਜਿਨ੍ਹਾਂ ਸੁਗੰਧਾਂ ਦਾ ਮੈਂ ਜ਼ਿਕਰ ਕੀਤਾ, ਜਿਨ੍ਹਾਂ ਗ੍ਰਹਿਾਂ ਕਰਕੇ ਉਹ ਆਈਆਂ, ਸਵੇਰ ਵੇਲੇ ਦੀ ਜੇ ਤੁਹਾਨੂੰ ਕਿਤੇ ਇਹ ਤੜਕਸਾਰ ਸੁਗੰਧ ਆਉਂਦੀ ਆ ਤਾਂ ਬਹੁਤ ਹੀ ਸ਼ੁਭ ਮੰਨੀ ਜਾਏਗੀ, ਆਤਮਿਕ ਸੁਰੱਖਿਆ ਦਾ ਸੰਕੇਤ ਹੈ। ਜੇ ਇਹੀ ਸੁਗੰਧ ਦੁਪਹਿਰ ਦੇ ਵੇਲੇ 'ਚ ਤੁਹਾਨੂੰ ਆਉਂਦੀ ਹੈ ਤਾਂ ਤੁਹਾਨੂੰ ਇਸ਼ਾਰਾ ਆ ਕਿ ਗ੍ਰਹਿ ਦੋਸ਼ ਨੇ, ਇਹਨਾਂ ਤੋਂ ਬਚੋ। ਗੱਲ ਸੁਣੋ, ਕਿਉਂਕਿ ਉਹ ਸਮੈਲ ਆ ਰਹੀ ਹੈ, ਉਹ ਆਤਮਿਕ ਸੂਖਮ ਸ਼ਕਤੀ ਕੋਈ ਤੁਹਾਡੇ ਨਾਲ ਆ, ਉਹ ਖੁਸ਼ਬੂ ਬਖੇਰ ਕੇ ਤੁਹਾਨੂੰ ਸਿਗਨਲ ਦੇ ਰਹੀ ਕਿ ਮੈਂ ਤੁਹਾਡੇ ਨਾਲ ਆ। ਪਰ ਤਿੰਨਾਂ ਵੇਲਿਆਂ ਚੋਂ ਕਿਹੜੇ ਵੇਲੇ ਉਹ ਸੁਗੰਧ ਆਈ ਆ, ਉਹ ਇਸ਼ਾਰਾ ਤਾਂ ਤੁਸੀਂ ਸਮਝਣਾ। Dr 13 Kaur ਸਿਰਫ ਦੱਸ ਰਹੀ ਆ, ਨੋਟ ਕਰ ਲਓ। ਸੋ ਸਵੇਰ ਦੀ ਸੁਗੰਧ ਸ਼ੁਭ ਆ, ਆਤਮਿਕ ਸੁਰੱਖਿਆ ਦਾ ਸੰਕੇਤ ਹੈ। ਦੁਪਹਿਰ ਦੀ ਸੁਗੰਧ ਆ ਤਾਂ ਗ੍ਰਹਿ ਦੋਸ਼ਾਂ ਤੋਂ ਬਚਣ ਦੀ ਚੇਤਾਵਨੀ ਹੈ ਕਿ ਅਲਰਟ ਹੋ ਜਾਓ, ਕੁਝ ਮਾੜਾ ਹੋਣ ਜਾ ਰਿਹਾ ਤੁਹਾਡੇ ਘਰ। ਤੇ ਜੇ ਰਾਤ ਦੀ ਸੁਗੰਧ ਆ ਤਾਂ ਸਮਝ ਲਓ ਉਹ ਪਿੱਤਰ ਊਰਜਾ ਦੀ ਗਤੀ ਹੈ। ਤੁਹਾਨੂੰ ਪਤਾ ਹੀ ਹੈ ਰਾਤ ਦਾ ਸੰਬੰਧ ਪਿੱਤਰਾਂ ਨਾਲ ਹੈ ਜਾਂ ਫਿਰ ਅਦ੍ਰਿਸ਼ਟ ਲੋਕਾਂ ਨਾਲ ਹੈ ਜੋ ਨੰਗੀ ਅੱਖ ਨਾਲ ਨਜ਼ਰ ਨਹੀਂ ਆਉਂਦੇ, ਸਟਲ ਸੰਸਾਰ, ਅਲੌਕਿਕ। ਅੱਧੀ ਰਾਤ ਦੀ ਸੁਗੰਧ ਵੀ ਹੈ। ਚਾਰ ਕੈਟੇਗਰੀਜ਼ ਨੇ। ਅੱਧੀ ਰਾਤ ਨੂੰ ਜੇ ਸੁਗੰਧ ਆ ਗਈ, ਸ਼ਕਤੀਸ਼ਾਲੀ ਆਤਮਿਕ ਤੱਤਾਂ ਦਾ ਸੰਚਾਰ ਹੈ, ਜਿਸ ਸਮੇਂ ਮਨ ਤੇ ਗ੍ਰਹਿ ਦੋਨੋਂ ਕਮਜ਼ੋਰ ਹੋਏ ਹੁੰਦੇ ਹਨ। ਸੋ ਕੀ ਤੁਹਾਨੂੰ ਕਦੇ ਬਿਨਾਂ ਕਾਰਨ ਘਰ 'ਚ ਕੋਈ ਅਜੀਬ ਜਾਂ ਮਿੱਠੀ ਜਿਹੀ ਸੁਗੰਧ ਮਹਿਸੂਸ ਹੋਈ ਆ? ਮੈਨੂੰ ਕਮੈਂਟ ਕਰਕੇ ਦੱਸਿਓ, ਉਹ ਸਮਾਂ ਦਿਨ ਦਾ ਸੀ ਜਾਂ ਰਾਤ ਦਾ ਸੀ? ਮੈਂ ਤੁਹਾਨੂੰ ਆਤਮਿਕ ਉਪਾਅ ਸੁਪਰ ਰੈਮੇਡੀ ਦੱਸਣ ਜਾ ਰਹੀ ਹਾਂ, ਪਰ ਇੱਥੇ ਰੂਪ ਵਿੱਚ ਦਰਸਾਉਂਦਾ ਕਿ ਰੈਮੇਡੀ ਦੁੱਧ ਤੇ ਹਵਾ ਦੇ ਸੰਯੋਗ ਨਾਲ ਸੁਗੰਧ ਸੰਤੁਲਿਤ ਕਰ ਲੈਂਦੀ ਹੈ। ਮੈਂ ਉਹ ਰੈਮੇਡੀ ਦੇਣ ਲੱਗੀ ਹਾਂ। ਇਹ ਉਪਾਅ ਬਹੁਤ ਹੀ ਪੁਰਾਤਨ ਆ, ਜਿਹਦੇ ਵਿੱਚ ਸਵੇਰ ਦੀ ਪਹਿਲੀ ਰੌਸ਼ਨੀ ਨਾਲ ਇੱਕ ਵਿਸ਼ੇਸ਼ ਜਲਦਾਨ ਤੇ ਗੰਧ ਅਰਪਣ ਕੀਤੀ ਜਾਏਗੀ, ਜਿਸ ਦੇ ਨਾਲ ਘਰ ਦੀ ਸੁਗੰਧਿਤ ਊਰਜਾ ਸ਼ੁੱਧ ਹੋ ਜਾਏਗੀ ਤੇ ਜਿਹੜੀ ਬਦਬੂ ਹੈ, ਮਾੜੀ ਗੰਧ ਹੈ, ਇਹ ਆਪਣੇ ਆਪ ਆਟੋਮੈਟਿਕਲੀ ਮਰਜ ਹੋ ਕੇ ਖਤਮ ਹੋ ਜਾਏਗੀ। ਜੇ ਘਰ ਦੇ ਵਿੱਚ ਬਾਰ-ਬਾਰ ਅਣਜਾਣ ਸੁਗੰਧ ਆ ਰਹੀ ਹੈ ਤਾਂ ਤੁਸੀਂ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਤਾਂਬੇ ਦੇ ਲੋਟੇ 'ਚ ਗਾਂ ਦਾ ਕੱਚਾ ਦੁੱਧ ਪਾਉਣਾ, ਥੋੜ੍ਹਾ ਜਿਹਾ ਗੁਲਾਬ ਜਲ ਪਾ ਲੈਣਾ ਸੁੱਚਾ। ਇਹ ਨਹੀਂ ਕਿ ਤੁਸੀਂ ਆਪਣੇ ਫੇਸ 'ਤੇ ਵੀ ਗੁਲਾਬ ਜਲ ਲਾ ਰਹੇ ਹੋ ਤਾਂ ਉਹੀ ਉਹ ਚੱਕੋ ਸ਼ੀਸ਼ੀ। ਤਾਂ ਇਹਨਾਂ ਚੀਜ਼ਾਂ 'ਚ ਪਵਿੱਤਰਤਾ ਪ੍ਰਾਇਓਰਟੀ 'ਤੇ ਰੱਖਣੀ ਚਾਹੀਦੀ, ਨੰਬਰ 1। ਸੋ ਕੱਚਾ ਗਾਂ ਦਾ ਸ਼ੁੱਧ ਦੁੱਧ, then ਵਿੱਚ ਥੋੜ੍ਹਾ ਜਿਹਾ ਪਵਿੱਤਰ ਸੁੱਚਾ ਗੁਲਾਬ ਜਲ ਪਾਉਣਾ, ਆਪਣੇ ਮੁੱਖ ਐਂਟਰੈਂਸ 'ਤੇ ਛਿੜਕ ਦਿਓ। ਫਿਰ ਓਮ ਗੰਧ ਦਵੈ ਨਮः ਮੰਤਰ 3 ਵਾਰ ਜਪਣਾ ਤੁਸੀਂ। ਇਸ ਦੇ ਨਾਲ ਘਰ ਦੀ ਊਰਜਾ ਸੰਤੁਲਿਤ ਹੋ ਜਾਏਗੀ।
ਤੇ ਜੋ ਵੀ ਅਦ੍ਰਿਸ਼ਟ ਪ੍ਰਭਾਵ ਗੰਧ ਰਾਹੀਂ ਆਉਂਦਾ ਆ, ਉਹ ਸਦਾ ਲਈ ਮਿਟ ਜਾਏਗਾ। ਇਹ ਉਪਾਅ ਸਿਰਫ ਤੁਸੀਂ 3 ਸਵੇਰ ਕਰਨਾ ਆ, 3 ਦਿਨ ਤੜਕੇ, ਫਰਕ ਆਪਣੇ ਆਪ ਤੁਹਾਨੂੰ ਮਹਿਸੂਸ ਹੋ ਜਾਣਾ। ਜੇ ਜਾਣਕਾਰੀ ਤੁਹਾਨੂੰ ਚੰਗੀ ਲੱਗੀ, ਵਿਲੱਖਣ ਲੱਗੀ ਤੇ ਸੱਚ ਦੇ ਨੇੜੇ ਲੱਗੀ ਹੈ, ਤਾਂ ਵੀਡੀਓ ਨੂੰ ਲਾਈਕ ਕਰ ਦੇਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ, ਕਮੈਂਟ ਕਰਕੇ ਦੱਸਣਾ ਕਿ ਮੇਰਾ ਇਹ ਦੁਰਲੱਭ ਟੌਪਿਕ ਤੁਹਾਨੂੰ ਕਿਹੋ ਜਿਹਾ ਲੱਗਾ। ਸੋ ਮੇਰੇ ਨਾਲ ਜੁੜਨ ਦਾ ਇਹ ਫਾਇਦਾ ਆ ਕਿ ਮੈਂ ਤੁਹਾਨੂੰ ਅਲੱਗ-ਅਲੱਗ ਇੰਟਰਸਟਿਡ ਪਰ ਵੈਦਿਕ ਔਰ ਪੁਰਾਤਨ ਗ੍ਰੰਥਾਂ ਦੇ ਟੌਪਿਕ ਲਿਆ ਕੇ ਦੇ ਰਹੀ ਹਾਂ, ਜਿਹੜੇ ਤੁਹਾਡੀ ਜਾਣਕਾਰੀ ਨੂੰ ਹੀ ਨਹੀਂ ਬਣਾਉਂਦੇ, ਤੁਹਾਨੂੰ ਫਾਇਦਾ ਵੀ ਦਿੰਦੇ ਆ, ਤੁਹਾਨੂੰ ਇੱਕ ਜੀਵਨ ਦੀ ਜਾਂਚ ਸਿਖਾਉਂਦੇ ਆ। ਇਸ ਲਈ ਤੁਹਾਡਾ ਫਰਜ਼ ਵੀ ਬਣਦਾ ਹੈ, ਜੇ ਤੁਸੀਂ ਮੇਰੇ ਹਮਾਇਤੀ ਹੋ ਤਾਂ Dr 13 Kaur ਦਾ ਚੈਨਲ ਸਬਸਕ੍ਰਾਈਬ ਵੀ ਕਰ ਦਿਓ, ਨਹੀਂ ਆ ਕਿਸੇ ਹੋਰ ਤੋਂ ਕਰਵਾ ਦਿਓ, ਕਿਉਂਕਿ ਤੁਸੀਂ ਹੋ ਤਾਂ ਮੈਂ ਆ, ਮੈਂ ਹਰ ਵਾਰੀ ਇਹ ਕਹਿੰਦੀ ਹਾਂ। ਸੋ ਇਹ ਸੁਗੰਧ ਨੂੰ ਪਛਾਣੋ। ਸਾਰਾ ਟੌਪਿਕ ਬੜਾ ਇੰਟਰਸਟਿੰਗ ਸੀ। ਕਮੈਂਟ 'ਚ ਮੈਨੂੰ ਦੱਸੋ ਤੁਹਾਨੂੰ ਇਹ ਟੌਪਿਕ ਕਿਵੇਂ ਦਾ ਲੱਗਾ। ਮਿਲਾਂਗੀ ਕੱਲ੍ਹ ਇੱਕ ਨਵੇਂ ਵਿਸ਼ੇ ਨਾਲ। ਰੱਖਿਆ ਕਰੋ ਆਪਣਾ ਖਿਆਲ। Till then bye bye. ਮੈਂ ਚਾਹੁੰਦੀ ਹਾਂ ਅਗੰਮੀ ਖੁਸ਼ਬੂਆਂ ਮਹਿਕਾਂ ਤੁਹਾਨੂੰ ਐਸਕੌਰਟ ਕਰਦੀਆਂ ਰਹਿਣ, ਤੁਹਾਡੇ ਅੰਗ ਸੰਗ ਰਹਿਣ, ਇਹੀ ਤੁਹਾਡੀਆਂ ਸਪਿਰਚੁਅਲ ਐਂਜਲਸ ਬਣ ਕੇ ਤੁਹਾਡੇ ਸਭ ਦੁੱਖਾਂ ਦਾ ਨਾਸ਼ ਕਰਨ ਤੇ ਤੁਹਾਨੂੰ ਪ੍ਰੋਟੈਕਟ ਕਰਨ।